Hello ਜੀ, sat sri akal ji। Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਸਵੇਰ ਸਵੇਰ ਦਾ ਟਾਈਮ ਸੀਗਾ, ਮੈਂ ਤੇ ਕਲੇਰ ਸਾਹਿਬ ਇੱਥੇ ਲੱਗੇ ਸੀਗੇ ਗਮਲਿਆਂ ਨੂੰ ਸਾਈਡ ਤੇ ਕਰ, ਸਾਈਡ ਤੇ ਨਹੀਂ, ਮਤਲਬ ਕਿ ਇੱਥੇ ਧੁੱਪ ਬਹੁਤ ਜ਼ਿਆਦਾ ਪੈਂਦੀ ਹੈ ਨਾ। ਹੁਣ ਇਹਨਾਂ ਨੂੰ ਉੱਧਰ ਬਾਥਰੂਮ ਦੇ ਅੱਗੇ ਰੱਖਣ ਲੱਗੇ ਸੀ, ਕਿਉਂਕਿ ਉੱਥੇ ਥੋੜ੍ਹੀ ਦੇਰ ਧੁੱਪ ਆਉਂਦੀ ਹੈ, ਫਿਰ ਉਸ ਤੋਂ ਬਾਅਦ ਪੂਰੀ ਛਾਂ ਆ ਜਾਂਦੀ ਉੱਧਰ, ਹੈ ਨਾ, ਤਾਂ ਕਰਕੇ ਉੱਧਰ ਰੱਖਣ ਲੱਗੇ ਸੀ। ਪਰ ਇਹ ਭਾਰੀ ਬਹੁਤ ਜ਼ਿਆਦਾ ਸੀਗੇ, ਨੀਚੇ ਤਾਂ ਜਿਵੇਂ ਨਾ ਜਿਵੇਂ ਲਾ ਲਏ ਸੀਗੇ, ਪਰ ਫਿਰ ਉੱਪਰ ਉੱਧਰ ਲਿਜਾਣੇ ਬਹੁਤ ਮੁਸ਼ਕਿਲ ਸੀਗੇ ਸਾਡੇ ਦੋਨਾਂ ਤੋਂ। ਫਿਰ ਕਲੇਰ ਸਾਹਿਬ ਕਹਿੰਦੇ ਵੀ ਨਹੀਂ, ਗਮਲਾ ਭੰਨ ਲਾਂਗੇ ਆਪਾਂ, ਵੀ ਰਹਿਣ ਦੇ ਵੀ ਤੂੰ, ਹੈ ਨਾ, ਮੈਂ ਆਪਣੇ ਆਪ ਹੀ ਕਿਸ ਤੋਂ ਰਖਾ ਦੂੰਗਾ, ਵੀ ਨਾਲੇ ਤੂੰ ਆਪਣਾ ਫਿਰ ਕਹਿ ਦੇਂਗੀ ਵੀ ਢੂਹੀ 'ਚ ਦਰਦ ਹੁੰਦਾ, ਵੀ ਰਹਿਣ ਦੇ। ਮੈਂ ਕਿਹਾ ਫਿਰ ਇਹ ਹੁਣ ਆਪਾਂ ਵਿਚਾਲੇ ਰੱਖਤਾ। ਕਹਿੰਦੇ ਕੋਈ ਨਾ, ਵੀ ਹੁਣ ਆਪਾਂ ਇਹਨੂੰ ਕਿਵੇਂ ਨਾ ਕਿਵੇਂ ਕਰਕੇ ਉੱਪਰ ਰੱਖ ਦਿੰਦੇ ਹਾਂ, ਵੀ ਮੈਂ ਕਿਸੇ ਹੋਰ ਨੂੰ ਲਿਆ ਕੇ ਨਾ ਫਿਰ ਰਖਵਾ ਦੂੰ ਸਾਰੇ ਗਮਲੇ, ਕਿਉਂਕਿ ਇਹਨਾਂ ਦੇ ਪੱਤੇ ਮੈਨੂੰ ਇਹ ਮੇਰੇ ਦੂਸਰਾ ਸੀ ਜਿਹੜਾ ਕਾਫੀ ਹੈ, ਮਤਲਬ ਹੈ ਵੀ ਹੈ ਨਾ ਐਰਿਕਾ ਪਾਵਾਂ, ਉਹਦੇ ਪਲਾਂਟ ਦੇ ਜਿਹੜੇ ਪੱਤੇ ਨੇ ਕਾਫੀ ਜ਼ਿਆਦਾ ਮਤਲਬ ਕਿ ਡਰਾਈ ਪੱਤੇ ਸੁੱਕ ਗਏ ਉਹਦੇ, ਹੈ ਨਾ, ਹੋ ਗਏ ਨੇ। ਮੈਨੂੰ ਬਹੁਤ ਜ਼ਿਆਦਾ ਡਰ ਰਹਿੰਦਾ, ਕਿਉਂਕਿ ਦੇਖੋ ਬੱਚਿਆਂ ਵਾਂਗੂ ਪਾਲਦੇ ਹਨ ਇਹਨਾਂ ਨੂੰ ਆਪਾਂ, ਤਾਂ ਕਰਕੇ ਡਰ ਤਾਂ ਰਹਿੰਦਾ ਹੀ। ਇੱਥੇ ਮੇਰਾ ਪਲਾਨ ਹੋ ਗਿਆ ਸੀਗਾ ਕੈਂਸਲ, ਮੈਂ ਉਹੀ ਤੁਹਾਨੂੰ ਕਹਿ ਰਹੀ ਸੀ, ਮੈਂ ਕਿਹਾ ਪਲਾਨ ਕੈਂਸਲ ਹੋ ਗਿਆ ਇੱਥੇ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਖਾਣਾ ਬਣਾਉਣ, ਜਾਣੀ ਕਿ ਰੋਟੀ ਬਣਾਉਣ ਜੀ। ਫਿਰ ਆਦਤ ਬਣੀ ਹੋਈ ਹੈ ਜੀ ਹੌਲੀ ਹੌਲੀ, ਉਹ ਭੈਣ ਕਹਿੰਦੀ ਸੀ ਵੀ ਰੋਟੀ ਕਰਿਆ ਕਰੋ, ਪਰ ਆਦਤ ਬਣੀ ਹੋਈ ਜੀ ਹੌਲੀ ਹੌਲੀ, ਕੋਈ ਗੱਲ ਨਹੀਂ, ਆਪਾਂ ਆਦਤ ਆਪਣੀ ਸੁਧਾਰ ਲਵਾਂਗੇ। ਅਤੇ ਇੱਥੇ ਲੱਗ ਗਈ ਸੀਗੀ ਮੈਂ ਰੋਟੀ ਬਣਾਉਣ। ਰੋਟੀ ਅੱਜ ਇੱਥੇ ਬਣਾਉਣ ਲੱਗੀ ਸੀਗੀ ਪਰੌਂਠੇ, ਰੋਟੀਆਂ ਵੀ ਬਣਾਈਆਂ ਸੀ, ਪਰੌਂਠੇ ਵੀ ਬਣਾਏ ਸੀਗੇ। ਪਰੌਂਠੇ ਬੱਚੇ ਕਹਿੰਦੇ ਪਰੌਂਠੇ ਖਾਣੇ ਆ, ਜਿਵੇਂ ਸੈਂਟੀ ਆਇਆ ਹੋਇਆ ਜੀ ਮੇਰੀ ਨਣਦ ਦਾ ਬੇਟਾ, ਹੈ ਨਾ, ਸਨੀ, ਉਹ ਕਹਿੰਦੇ ਅਸੀਂ ਪਰੌਂਠੇ ਖਾਣੇ, ਵੀ ਸਾਨੂੰ ਪਰੌਂਠੇ ਬਣਾ ਦੇ। ਸਬਜ਼ੀ ਵੀ ਸੀਗੀ ਆਪਣੇ ਕੋਲ ਪੇਠੇ ਦੀ, ਜਿਵੇਂ ਆਪਾਂ ਰਾਤ ਰਾਤ ਜਿਹੜੀ ਬਣਾਈ ਸੀ ਨਾ ਸਬਜ਼ੀ ਪੇਠੇ ਦੀ, ਉਹ ਹੈਗੀ ਸੀਗੀ ਬਚੀ ਹੋਈ, ਅਤੇ ਪੇਠੇ ਦੀ ਸਬਜ਼ੀ ਸੀ, ਫਿਰ ਨਾਲ ਦਹੀਂ ਵਗੈਰਾ ਹੋ ਗਿਆ ਸੀਗਾ। ਉਸ ਤੋਂ ਬਾਅਦ ਫਿਰ ਨਾਲ ਮੈਂ ਪਰੌਂਠੇ ਬਣਾਤੇ ਸੀ। ਮੈਂ ਕਿਹਾ ਚੱਲ ਕੋਈ ਨਾ ਵੀ ਪੁੱਤ ਤੁਸੀਂ ਪਰੌਂਠੇ ਖਾ ਲਓ, ਹੈ ਨਾ, ਬੱਚਿਆਂ ਨੂੰ ਹੁੰਦਾ ਹੀ ਹੈ ਜੀ। ਬਾਕੀ ਸਣੀ ਪਰੌਂਠੇ ਬਹੁਤ ਜ਼ਿਆਦਾ ਖਾ ਕੇ ਖੁਸ਼ ਆ ਜੀ। ਹੁਣ ਮੈਂ ਤਾਂ ਘਟਾਤੇ ਜੀ, ਮੈਂ ਵੀ ਪਹਿਲਾਂ ਇਵੇਂ ਸੀ, ਬਹੁਤ ਖਾਂਦੀ ਹੁੰਦੀ ਸੀ ਕੁਮਾਰੀ ਹੁੰਦੀ ਪਰੌਂਠੇ, ਵਿਆਹ ਤੋਂ ਬਾਅਦ ਵੀ ਮੈਂ ਬਹੁਤ ਖਾਂਦੀ ਸੀ। ਲਓ ਜੀ, ਇੱਥੇ ਲੱਗ ਗਈ ਸੀ ਦੇਖੋ ਪਰੌਂਠੇ ਆਪਾਂ ਰਾੜਨ, ਕਿੰਨੇ ਫੁੱਲੇ ਫੁੱਲੇ ਪਰੌਂਠੇ ਬਣੇ ਆ। ਲਓ ਜੀ, ਰੋਟੀ ਖਾਣ ਤੋਂ ਬਾਅਦ ਆਪਾਂ ਸਫਾਈਆਂ ਸਫੂਈਆਂ ਕਰੀਆਂ, ਅਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜਮੀਲਾ ਲਾ ਜਾਂਦੀ ਹੈ ਪੋਚੇ, ਹੁਣ ਮੈਨੂੰ ਉਹਦੀ ਕਾਫੀ ਜ਼ਿਆਦਾ ਜਿਹੜੀ ਹੈਲਪ ਮਿਲ ਜਾਂਦੀ ਹੈ, ਹੈ ਨਾ। ਉਸ ਤੋਂ ਬਾਅਦ ਫਿਰ ਮੈਂ ਲੱਗ ਗਈ ਸੀਗੀ ਇੱਥੇ ਕੱਪੜੇ ਧੋਣ। ਕੱਪੜੇ ਜਿਵੇਂ ਕਿ ਬਸ ਮੈਂ ਇੱਥੇ ਕਈ ਦਿਨ ਹੋ ਗਏ ਹੁਣ ਇੱਦਾਂ ਹੱਥ ਦੇ ਨਾਲ ਹੀ ਧੋ ਦਿੰਦੀ ਹੁੰਦੀ ਹਾਂ, ਕਿਉਂਕਿ ਥੋੜ੍ਹੀ ਹੁਣ ਮੈਂ ਦੋ ਤਿੰਨ ਦਿਨ ਹੋ ਗਏ ਡੇਲੀ ਕੱਪੜੇ ਧੋ ਦਿੰਦੀ ਹਾਂ ਵੀ ਜਿੰਨੇ ਕੁ ਹੁੰਦੇ ਨੇਗੇ, ਹੈ ਨਾ। ਅਤੇ ਵੀ ਚਲੋ ਇਹ ਆ ਵੀ ਇੱਥੇ ਜਲਦੀ ਕੰਮ ਨਿਬੜਦਾ ਅਤੇ ਉੱਧਰ ਧੁੱਪ ਆਉਣ ਕਰਕੇ ਫਿਰ ਇੱਥੇ ਮਨ ਵੀ ਲੱਗਦਾ ਗਾ, ਤਾਂ ਕਰਕੇ ਹੱਥਾਂ ਨਾਲ ਹੀ ਇੱਥੇ ਕੱਪੜੇ ਸੀਗੇ, ਥੋੜ੍ਹੇ ਹੀ ਸੀ, ਜ਼ਿਆਦਾ ਨਹੀਂ ਸੀਗੇ। ਮੈਂ ਕਿਹਾ ਮਸਲ ਕੇ ਪਾਈ ਦੇਵਾਂ ਵੀ ਫਿਰ ਇਕੱਠੇ ਕਾਹਨੂੰ ਕਰਨੇ ਨੇ। ਮੈਂ ਕਿਹਾ ਹੁਣ ਸੁੱਕ ਤਾਂ ਦਸ ਮਿੰਟਾਂ 'ਚ ਜਾਂਦੇ ਨੇ ਜੀ, ਆਪਾਂ ਤਾਂ ਮਸ਼ੀਨ ਦੇ ਵਿੱਚ ਨਾ ਸੁਕਾਉਣੇ ਆ ਨਾ ਧੋਣੇ ਆ। ਦੋ ਦਿਨ ਹੋ ਗਏ ਇੱਦਾਂ ਹੀ ਧੋ ਕੇ ਸੁੱਕਣੇ ਪਾ ਦਿੰਦੀ ਹੁੰਦੀ ਹੈਗੀ।
ਬਾਕੀ ਚਲੋ ਐਕਸਰਸਾਈਜ਼ ਵੀ ਹੋ ਜਾਂਦੀ ਆ ਹੈ ਨਾ ਇੱਦਾਂ, ਅਤੇ ਵਧੀਆ ਵੀ ਲੱਗਦਾ ਗਾ। ਗਰਮੀ ਦੇ ਵਿੱਚ ਤਾਂ ਚਲੋ ਮੈਂ ਕਹਿੰਦੀ ਹਾਂ ਘੱਟ ਹੀ ਮਸ਼ੀਨ ਲਗਾਓ, ਮੋਟੇ ਕੱਪੜੇ ਨੂੰ ਤਾਂ ਧੋ ਲਓ, ਨਹੀਂ ਐਵੇਂ ਧੋ ਲਓ ਹੈ ਨਾ। ਲਓ ਜੀ, ਇੱਥੇ ਕੱਪੜੇ ਸੀਗੇ ਜਿਹੜੇ ਧੋਤੇ ਗਏ ਆ। ਨਵੇਂ ਨਾ ਦੁਪੱਟੇ ਚੁੰਨੀਆਂ ਜਾਣੀ ਕਿ ਮੈਂ ਮੰਗਵਾਈਆਂ ਸੀ। ਇਹਨਾਂ ਦਾ ਮੈਂ ਜਿਹੜੀ ਮਤਲਬ ਕਲਰ ਵਗੈਰਾ ਹੁੰਦਾ ਇਹਨਾਂ ਦਾ ਨਾ, ਸੋਈ ਜੀ ਹੁੰਦੀ ਆ, ਉਹ ਕੱਢ ਰਹੀ ਸੀ। ਵੈਸੇ ਦੇਖਦੀ ਵੀ ਮੈਨੂੰ ਇਹੋ ਜਿਹੇ ਦੁਪੱਟੇ ਸੂਟ ਨਹੀਂ ਕਰਦੇ। ਅੱਜ ਮੈਂ ਜਮੀਲਾ ਤੋਂ ਮੰਗਾ ਲਏ ਸੀ, ਉਹਨਾਂ ਦੇ ਨਾ ਕੋਈ ਆਇਆ ਸੀ ਲੈ ਕੇ ਅੱਜ ਸਵੇਰੇ ਸਵੇਰੇ ਵੇਚਣ ਭਾਈ, ਇੱਥੋਂ ਪਿੰਡ ਤੋਂ ਹੀ ਉਹਨਾਂ ਦੇ ਘਰ ਹੀ ਆਇਆ ਸੀ, ਮਤਲਬ ਕਿ ਉਹਨਾਂ ਦੀ ਕੋਈ ਜਾਣ ਪਹਿਚਾਣ ਦਾ ਗਾ। ਉਹਨਾਂ ਨੇ ਉਹਨੇ ਫਿਰ ਮੈਨੂੰ ਫੋਨ ਕਰ ਲਿਆ, ਕਹਿੰਦੀ ਆਂਟੀ ਦੁਪੱਟੇ ਲੈਣ ਨੂੰ ਕਹਿੰਦੇ ਸੀ ਤੁਸੀਂ ਵੀ ਲੈਣੇ ਨੇ। ਮੈਂ ਕਿਹਾ ਚੱਲ ਲਿਆ ਦੇ ਦੋ। ਵੈਸੇ ਵੀਡੀਓ ਕਾਲ 'ਤੇ ਉਹਨੇ ਮੈਨੂੰ ਦਿਖਾਤੇ ਸੀਗੇ, ਮੈਨੂੰ ਉਦੋਂ ਐਂ ਲੱਗਿਆ ਵੀ ਥੋੜ੍ਹਾ ਜਿਹਾ ਇਹਦੇ ਵਿੱਚ ਜਿਵੇਂ ਕਿ ਆਹ ਲੀਲਨ ਜਿਹੀ ਮਿਕਸ ਸੀਗੀ, ਪਰ ਮੈਨੂੰ ਇਹ ਸ਼ੂਟ ਨਹੀਂ ਕਰਦੇ, ਦੇਖਦੀ ਹਾਂ ਤਾਂ ਕਰਕੇ ਮੈਂ ਇਹਦਾ ਸੋਈ ਜੀ ਇਹਨਾਂ ਦੀ ਕੱਢ ਰਹੀ ਸੀਗੀ। ਉਸ ਤੋਂ ਬਾਅਦ ਇੱਥੇ ਥੋੜ੍ਹਾ ਜਿਹਾ ਆਪਾਂ ਟਿੰਨੋ ਪਾਲ, ਪਤਾ ਨਹੀਂ ਰਾਣੀ ਪਾਲ ਹੁੰਦਾ ਜਿਹੜਾ, ਹਾਂ ਰਾਣੀ ਪਾਲ। ਬਸ ਇੱਥੇ ਜਿਹੜੇ ਵਾਈਟ ਕੱਪੜੇ ਸੀ ਜਿਨ੍ਹਾਂ ਦੇ ਵਿੱਚ ਵੀ ਵਾਈਟ ਸੀਗੇ, ਸਾਰਿਆਂ ਨੂੰ ਇੱਦਾਂ ਨੀਲ ਵਗੈਰਾ ਦੇ ਕੇ ਸੁੱਕਣੇ ਪਾ ਦੂੰਗੀ। ਅਤੇ ਅੱਜ ਇੱਕ ਹੈਗੇ ਗੁੱਡ ਨਿਊਜ਼, ਉਹ ਕੀ ਗੁੱਡ ਨਿਊਜ਼ ਹੈ ਜੀ, ਉਹ ਅੱਗੇ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਮੈਨੂੰ ਮਿਲਿਆ ਜੀ ਨਵਾਂ ਕੁਛ, ਗਿਫਟ ਮਿਲਿਆ ਮੈਨੂੰ ਨਵਾਂ, ਇਹੀ ਕਹਿ ਸਕਦੇ ਹਾਂ ਗਿਫਟ ਮਿਲਿਆ ਕਾਫੀ ਟਾਈਮ ਬਾਅਦ, ਇੰਨਾ ਵੇਟ ਕਰਾਉਣ ਤੋਂ ਬਾਅਦ ਬੱਚਿਆਂ ਨੇ ਮੈਨੂੰ ਉਹ ਗਿਫਟ ਦਿੱਤਾ ਹੈਗਾ। ਬਹੁਤ ਜ਼ਿਆਦਾ ਵੇਟ ਕੀਤੀ ਹੈ ਮੈਂ, ਕਿੰਨੇ ਮਹੀਨੇ ਹੋ ਗਏ, ਸ਼ਾਇਦ ਸਾਲ ਸਾਲ ਹੀ ਹੋ ਗਿਆ ਮੈਨੂੰ ਵੇਟ ਕਰਦੀ ਨੂੰ ਵੀ ਮੈਨੂੰ ਉਹ ਗਿਫਟ ਮਿਲੂਗਾ ਹੈ ਨਾ। ਮੈਨੂੰ ਬਹੁਤ ਜ਼ਿਆਦਾ ਚਾਅ ਸੀਗਾ, ਮੈਂ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ ਜਿਹੜਾ ਫਾਈਨਲੀ ਫਾਈਨਲੀ ਹੁਣ ਦੋ ਦਿਨ ਪਹਿਲਾਂ ਮੈਨੂੰ ਗਿਫਟ ਉਹ ਮਿਲ ਚੁੱਕਿਆ ਗਾ ਹੈ ਨਾ। ਸਣੀ ਨੇ ਤਾਂ ਉਦੋਂ ਵੀ ਵੱਡਾ ਗਿਫਟ ਲਿਆ ਗਾ, ਸਣੀ ਨੇ ਲਿਆ ਜਿਹੜਾ ਉਹ, ਉਸ ਤੋਂ ਬਾਅਦ ਫਿਰ ਉਹ ਬਾਕੀ ਜਿਹਨੂੰ ਪਤਾ ਚਲੋ ਕਿਹਾ ਹੋ ਮੈਂ ਪਤਾ ਹੀ ਹੋਊਗਾ। ਸਣੀ ਤੋਂ ਫਿਰ ਪਿੰਦਰ ਨੂੰ ਮਿਲ ਗਿਆ, ਪਿੰਦਰ ਤੋਂ ਜੀ ਫਿਰ ਮੈਨੂੰ ਮਿਲ ਗਿਆ, ਇੱਦਾਂ ਦਾ ਗਿਫਟ ਮਿਲਿਆ ਸਾਨੂੰ ਹੈ ਨਾ। ਅਤੇ ਸਣੀ ਨੇ ਆਪ ਪੈਸੇ ਲਾਏ ਜੀ, ਪਿੰਦਰ ਨੂੰ ਫਰੀ ਦਾ ਮਿਲ ਗਿਆ, ਮੈਨੂੰ ਫਰੀ ਦਾ ਮਿਲ ਗਿਆ, ਇੱਦਾਂ ਕਰਕੇ ਹੋ ਗਿਆ ਜੀ। ਚਲੋ ਦਿਖਾਉਣੇ ਆ ਤੁਹਾਨੂੰ ਉਹ ਵੀ ਅੱਗੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਕੁਛ ਕੁ ਭੈਣਾਂ ਦੇ ਸਵਾਲ ਨੇ ਹੈ ਨਾ, ਜਿਵੇਂ ਮੇਰੇ ਛਾਈਆਂ ਨੂੰ ਲੈ ਕੇ ਵੀ ਕਿਵੇਂ ਠੀਕ ਹੋਈਆਂ, ਕੁਛ ਇੱਕ ਅਪਲੋਡ ਵੀਡੀਓ ਬਾਰੇ ਸੀਗਾ ਹੈ ਨਾ, ਜਿਹੜੇ ਵੀ ਹੈਗੇ ਨੇ ਦੋ ਚਾਰ ਕਮੈਂਟਾਂ ਦੇ ਆਪਾਂ ਰਿਪਲਾਈ ਵੀ ਦੇਵਾਂਗੇ ਅੱਜ ਹੈ ਨਾ, ਅੱਜ ਵਾਲੇ ਬਲੌਗ ਦੇ ਵਿੱਚ। ਅਤੇ ਉਸ ਤੋਂ ਪਹਿਲਾਂ ਕੱਪੜੇ ਆਪਾਂ ਨੇ ਜਿਹੜੇ ਹੁਣ ਇਹ ਸੁੱਕਣੇ ਪਾ ਲਈਏ, ਫਿਰ ਤੁਹਾਡੇ ਨਾਲ ਕਰਦੇ ਹਾਂ ਆਪਾਂ ਨੈਕਸਟ ਬਲੌਗ ਜਿਹੜਾ, ਨੈਕਸਟ ਨਹੀਂ ਸੋਰੀ, ਜਿਹੜਾ ਛਾਈਆਂ ਵਾਲਾ ਵੀ ਕਿਵੇਂ ਆ ਹੈ ਨਾ, ਉਹ ਸ਼ੇਅਰ ਕਰਾਂਗੇ ਅਤੇ ਉਹ ਸਾਰੀ ਜਾਣਕਾਰੀ ਵੀ ਦਊਂਗੀ। ਬਸ ਇੱਥੇ ਕੱਪੜੇ ਨੇ ਜਿਹੜੇ ਹੁਣ ਉਹ ਸੁੱਕਣੇ ਪਾ ਦੇਵਾਂ। ਇੱਥੇ ਕੱਪੜੇ ਬਾਅਦ ਦੇ ਵਿੱਚ ਪਾ ਕੇ ਹਟਦੇ, ਇੰਨੀ ਕੁ ਜ਼ਿਆਦਾ ਧੁੱਪ ਆ ਨਾ, ਨਾਲ ਦੀ ਨਾਲ ਕੱਪੜੇ ਸੁੱਕ ਜਾਂਦੇ ਨੇਗੇ।
ਮਤਲਬ ਕਿ ਬਿਲਕੁਲ ਵੀ ਇਹ ਜਿਹੜੀ ਲੋ ਵਹਿੰਦੀ ਹੈ ਨਾ, ਲੋ ਵੀ ਕਹਿ ਦਿੰਦੇ ਆਪਾਂ, ਲੂ ਵੀ ਕਹਿ ਦਿੰਦੇ ਹਾਂ ਹੈ ਨਾ, ਵਗਦੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਖਤਰਨਾਕ ਆ। ਅੱਜ ਕੱਲ੍ਹ ਬਾਹਰ ਤਾਂ ਨਿਕਲਿਆ ਹੀ ਨਹੀਂ ਜਾਂਦਾ ਹੈਗਾ। ਅਤੇ ਬਾਕੀ ਚਲੋ ਕੋਈ ਨਹੀਂ ਜੀ, ਹਜੇ ਤਾਂ ਕਾਫੀ ਵੀਡੀਓ ਤੁਹਾਡੇ ਤੱਕ ਮੈਂ ਪਹੁੰਚਾਉਣੀਆਂ ਨੇ, ਤੁਹਾਡੇ ਕਮੈਂਟ ਆ ਰਹੇ ਨੇਗੇ ਹੈ ਨਾ। ਦੇਖਦੇ ਹਾਂ ਜੀ ਕਿਵੇਂ ਥੋੜ੍ਹਾ ਜਿਹਾ ਮੌਸਮ ਦਾ ਵੀ ਹੋ ਰਿਹਾ ਹੈਗਾ, ਥੋੜ੍ਹਾ ਜਿਹਾ ਕੁਛ ਮੈਂ ਮੇਰਾ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਚੱਲ ਰਿਹਾ ਹੈਗਾ ਹੈ ਨਾ, ਤਾਂ ਕਰਕੇ ਵੀ ਹੈਗਾ। ਬਾਕੀ ਇਹ ਨਾ ਕਿਹਾ ਕਰੋ ਜੀ, ਬਸ ਥੋੜ੍ਹਾ ਜਿਹਾ ਵੇਟ ਕਰ ਲਿਆ ਕਰੋ ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਇਕੱਲੀ ਜਾਣੀ ਆ, ਫਿਰ ਕੰਮ ਵੀ ਮੈਨੂੰ ਬਹੁਤ ਜ਼ਿਆਦਾ ਹੋ ਜਾਂਦੇ ਨੇ, ਇਸ ਕਰਕੇ ਫਿਰ ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ ਗਾ। ਵੈਸੇ ਮੈਂ ਕੋਸ਼ਿਸ਼ ਕਰਦੀ ਹੁੰਦੀ ਵੀ ਜਲਦੀ ਤੋਂ ਜਲਦੀ ਤੁਹਾਡੇ ਜਿਹੜੇ ਰਿਪਲਾਈ ਦੇਵਾਂ, ਮੈਂ ਸਵਾਲਾਂ ਦੇ ਜਵਾਬ ਜਿਹੜੇ ਦੇਵਾਂ ਹੈ ਨਾ। ਉਹ ਮੈਨੂੰ ਇਹ ਵੀ ਹੁੰਦਾ ਵੀ ਮੈਂ ਵੀਡੀਓ ਦੇ ਵਿੱਚ ਹੀ ਦੇਵਾਂ, ਤੁਹਾਡੇ ਨਾਲ ਫੇਸ ਟੂ ਫੇਸ ਗੱਲ ਕਰਾਂ, ਤੁਹਾਨੂੰ ਫਿਰ ਜਵਾਬ ਦੇਵਾਂ ਹੈ ਨਾ। ਕਮੈਂਟਾਂ ਵਿੱਚ ਵੀ ਇੰਨਾ ਨਹੀਂ ਪਤਾ ਚੱਲਦਾ, ਬਸ ਥੋੜ੍ਹਾ ਜਿਹਾ ਵੇਟ ਕਰ ਲਿਆ ਕਰੋ, ਬਸ ਇਹ ਨਾ ਸੋਚਿਆ ਕਰੋ ਵੀ ਦੀਦੀ ਸਾਡੇ ਕਮੈਂਟਾਂ ਦਾ ਜਵਾਬ ਨਹੀਂ ਦਿੰਦੇ। ਲਓ ਜੀ ਕੱਪੜੇ ਪਾ ਤੇ, ਹੁਣ ਆਪਾਂ ਤੁਹਾਡੇ ਸਵਾਲਾਂ ਦੇ ਜਵਾਬ ਦਿੰਦੇ ਹਾਂ।
ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਅੱਜ ਦਾ ਆਪਾਂ ਕੋਈ ਜ਼ਿਆਦਾ ਰੂਟੀਨ ਨਹੀਂ ਸ਼ੇਅਰ ਕੀਤਾ, ਥੋੜ੍ਹੇ ਬਹੁਤੇ ਕੰਮਕਾਰ ਆਪਾਂ ਜਿਹੜੇ ਕੀਤੇ ਨੇ, ਖਾਣਾ ਪੀਣਾ ਬਸ, ਜਾਂ ਥੋੜ੍ਹੇ ਆਪਾਂ ਕੱਪੜੇ ਜਿਹੜੇ ਅੱਜ ਧੋਤੇ ਸੀਗੇ ਉਹੀ ਤੁਹਾਡੇ ਨਾਲ ਸ਼ੇਅਰ ਕਰੇ ਕੀਤੇ ਆ। ਹੋਰ ਕੋਈ ਆਪਾਂ ਅੱਜ ਰੂਟੀਨ ਨਹੀਂ ਸ਼ੇਅਰ ਕਰਨਾ। ਅੱਜ ਸਿਰਫ ਕਈ ਮੈਨੂੰ ਕਮੈਂਟ ਆਏ ਹੋਏ ਸੀਗੇ ਅਲੱਗ-ਅਲੱਗ ਵੀਡੀਓ ਬਣਾਉਣ ਵਾਸਤੇ, ਉਹੀ ਤੁਹਾਡੇ ਆਪਾਂ ਦੇਵਾਂਗੇ ਰਿਪਲਾਈ। ਤੇ ਉਸ ਤੋਂ ਪਹਿਲਾਂ ਗੁੱਡ ਨਿਊਜ਼ ਆ ਜੀ ਮੇਰੇ ਲਈ, ਕਿਉਂਕਿ ਮੈਨੂੰ ਮਿਲ ਗਿਆ ਜੀ iPhone ਬਾਰਾਂ ਮਿੰਨੀ। ਚਲੋ ਜੀ ਕਾਫੀ ਆ, ਕਦੇ ਆਪਾਂ ਵੱਡਾ ਵੀ ਲੈ ਲਾਂਗੇ, ਪਰ ਚਲੋ ਇੰਨਾ ਛੋਟਾ ਵੀ ਨਹੀਂ ਹੈਗਾ, ਬਾਰਾਂ ਮਿੰਨੀ ਠੀਕ ਆ। ਕਹਿੰਦੇ ਹੁੰਦੇ ਨੇ ਵੀ iPhone ਦੇ ਵਿੱਚ ਜਿਹੜੀ ਫੋਨ ਮਤਲਬ ਕਿ ਵੀਡੀਓ ਕਲੀਅਰਿਟੀ ਕਾਫੀ ਆ ਹਨਾ, ਵੀ ਵਧੀਆ, ਫਿਰ ਵੀਡੀਓ ਵੱਧ ਮਤਲਬ ਕਿ ਵਿਊਜ਼ ਵਗੈਰਾ ਵਧੀਆ ਆਉਂਦੇ ਨੇ। ਪਰ ਦੇਖਦੇ ਹਾਂ ਜੀ, ਚਲੋ ਦੋ ਦਿਨ ਹੋ ਗਏ ਮੈਨੂੰ ਇਸੇ ਫੋਨ ਦੇ ਵਿੱਚ ਮੈਂ ਜਿਹੜੇ 'ਚ ਹੁਣ ਵੀਡੀਓ ਬਣਾ ਰਹੀ ਹਾਂ, ਅਪਲੋਡ ਕਰ ਰਹੀ ਹਾਂ ਬਣਾ ਕੇ, ਪਰ ਦੇਖਦੇ ਅੱਗੇ ਕੀ ਰਿਸਪੌਂਸ ਮਿਲਦਾ ਹੈ ਨਾ, ਵਿਊਜ਼ ਦਾ ਕਿੰਨਾ ਕੁ ਫਰਕ ਪੈਂਦਾ ਗਾ, ਉਹ ਆਪਾਂ ਦੇਖਾਂਗੇ। ਤੇ ਜਿਹੜੇ ਸਵਾਲਾਂ ਦੇ ਜਵਾਬ ਦੇਣੇ ਨੇ, ਪਹਿਲਾਂ ਹੈਗਾ ਸੀਗਾ ਇੱਕ ਭੈਣ ਦਾ ਕਮੈਂਟ ਸੀਗਾ, ਉਹ ਕਹਿੰਦੇ ਵੀ ਤੁਸੀਂ ਕਿਸ ਤਰ੍ਹਾਂ ਵੀਡੀਓ ਅਪਲੋਡ ਕਰਦੇ ਹੋ ਨਾ, ਉਹ ਸਾਨੂੰ ਦੱਸੋ। ਕਹਿੰਦੇ ਵੀ ਸਾਡੇ ਵਿਊਜ਼ ਬਹੁਤ ਘੱਟ ਨੇਗੇ, ਵੀ ਅਸੀਂ ਦੇਖਣਾ ਚਾਹੁੰਦੇ ਵੀ ਤੁਸੀਂ ਕਿਵੇਂ ਜਿਹੜੇ ਮਤਲਬ ਕਿ ਵੀਡੀਓ ਨੂੰ ਅਪਲੋਡ ਕਰਦੇ ਹੋ। ਮੈਂ ਇਹ ਵੀਡੀਓ ਪਾਈ ਹੋਈ ਹੈ ਜੀ ਅਪਲੋਡ ਵਾਲੀ, ਵੀ ਮੈਂ ਕਿਸ ਤਰ੍ਹਾਂ ਵੀਡੀਓ ਅਪਲੋਡ ਕਰਦੀ ਹਾਂ। ਇਹ ਮੈਂ ਸ਼ਾਇਦ ਤੇਈ ਮਈ ਨੂੰ ਇਹ ਵੀਡੀਓ ਮੇਰਾ ਜਿਹੜਾ ਅਪਲੋਡ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਜਾ ਕੇ, ਕਿਉਂਕਿ ਬਾਰ-ਬਾਰ ਇਹੀ ਕੋਈ ਵੀਡੀਓ ਬਣਾਉਣੀ, ਫਿਰ ਤੁਸੀਂ ਤਾਂ ਚਲੋ ਦੇਖ ਲਓਗੇ, ਮੈਨੂੰ ਵੀ ਕੋਈ ਪ੍ਰੋਬਲਮ ਨਹੀਂ ਹੈ ਨਾ ਬਣਾਉਣ ਦੇ ਵਿੱਚ, ਮੈਂ ਵੀ ਬਣਾ ਦੂੰਗੀ, ਪਰ ਜਿਹੜੇ ਹੋਰ ਭੈਣ ਭਰਾ ਨੇ ਹੈ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਹੁੰਦਾ ਜੀ, ਫਿਰ ਉਹ ਇਰੀਟੇਸ਼ਨ ਹੁੰਦੇ ਨੇਗੇ, ਕਿਉਂਕਿ ਇੱਕ ਵੀਡੀਓ ਨੂੰ ਉਹੀ ਨੂੰ ਹੈ ਨਾ ਦੇਖਣਾ ਬਾਰ-ਬਾਰ, ਉਹ ਥੋੜ੍ਹਾ ਜਿਹਾ ਫਿਰ ਉੱਥੇ ਔਖਾ ਹੋ ਜਾਂਦਾ ਗਾ। ਤਾਂ ਕਰਕੇ ਇਹ ਤੁਸੀਂ ਦੇਖ ਸਕਦੇ ਹੋ, ਜਿਹੜੀ ਮੈਂ ਆਪਣੇ ਮਤਲਬ ਕਿ ਸੂਟ ਸ਼ੇਅਰ ਕੀਤੇ ਸੀ ਤੁਹਾਡੇ ਨਾਲ, ਦੋ ਸੂਟ ਹੈ ਨਾ, ਉਹਦੇ ਵਿੱਚ ਐਂਡ 'ਤੇ ਇਹ ਜਿਹੜੀ ਮੈਂ ਅਪਲੋਡ ਵਾਲੀ ਵੀਡੀਓ ਵੀ ਸ਼ੇਅਰ ਕੀਤੀ, ਉਹ ਤੁਸੀਂ ਦੇਖ ਲਿਓ ਭੈਣੇ ਪਲੀਜ਼।
ਬਾਰ-ਬਾਰ ਵੀਡੀਓ ਥੋੜ੍ਹੀ ਜਿਹੀ ਬਣਾਉਣੀ ਵੀ ਚਲੋ ਮੈਨੂੰ ਇਹ ਆ ਬਣਾਉਣ ਦਾ ਵੀ ਕਿਵੇਂ ਕਿਵੇਂ ਬਣਾ ਲੂੰਗੀ। ਹੁਣ ਤਾਂ ਚਲੋ ਫੋਨ ਵੀ ਦੂਸਰਾ ਹੈਗਾ, ਪਰ ਥੋੜ੍ਹਾ ਜਿਹਾ ਹੋ ਜਾਂਦਾ ਜੀ, ਰੋਜ਼-ਰੋਜ਼ ਸਾਰੇ ਨਹੀਂ ਨਾ ਉਹ ਵੀਡੀਓ ਇੱਕੋ ਹੀ ਦੇਖ ਸਕਦੇ ਹੈਗੇ। ਤੁਸੀਂ ਆਪ ਮੇਰਾ ਤੇਈ ਤਰੀਕ ਵਾਲਾ ਜਿਹੜਾ ਦੇਖ ਲਿਓ ਜਾ ਕੇ ਬਲੌਗ, ਉਹਦੇ ਵਿੱਚ ਐਂਡ ਤੇ ਆਪਾਂ ਇਹ ਜਿਹੜੀ ਵੀਡੀਓ ਅਪਲੋਡ ਵੀ ਲਿਖਿਆ ਉੱਥੇ, ਮੇਰੇ ਸੂਟ ਸਿਲਾਈ ਹੋ ਕੇ ਆ ਗਏ ਜਿਹੜੇ ਮੈਂ ਦਿਖਾਏ ਸੀ ਨਾ ਦੋ ਸੂਟ, ਉਹਦੇ ਵਿੱਚ ਐਂਡ ਦੇ ਵਿੱਚ ਤੁਸੀਂ ਦੇਖ ਲਿਓ ਜੀ ਇਹ ਤੇ ਵੀਡੀਓ ਹੈਗੀ ਹੈ। ਤੇ ਦੂਸਰਾ ਸੀਗਾ ਇੱਕ ਕਮੈਂਟ ਭੈਣ ਦਾ, ਉਹ ਕਹਿੰਦੇ ਸੀ ਵੀ ਪਿਗਮੈਂਟੇਸ਼ਨ ਦੇ ਲਈ ਵੀ ਤੁਸੀਂ ਜਿਹੜੀ ਵੀਡੀਓ ਅਪਲੋਡ ਕਰੋ ਹਨਾ, ਵੀ ਕਿਸ ਤਰ੍ਹਾਂ ਤੁਸੀਂ ਆਪਣਾ ਚਿਹਰਾ ਸੀ ਜਿਹੜਾ ਆਪਣੇ ਸ਼ਾਈਨ ਲਿਆਂਦੀ ਹੈ ਚਿਹਰੇ ਤੇ, ਕਿਸ ਤਰ੍ਹਾਂ ਜਿਹੜੀਆਂ ਆਪਣੀਆਂ ਛਾਈਆਂ ਨੇ ਠੀਕ ਕੀਤੀਆਂ ਨੇ। ਵੈਸੇ ਤਾਂ ਦੇਖੋ ਵੀਡੀਓ ਮੇਰੇ ਇਹ ਮਈ ਦੇ ਵਿੱਚ, ਅਪ੍ਰੈਲ ਦੇ ਵਿੱਚ ਪਾਈਆਂ ਹੋਈਆਂ ਨੇ ਇਹ ਵੀਡੀਓ, ਮੇਰੀਆਂ ਛਾਈਆਂ ਕਿਸ ਤਰ੍ਹਾਂ ਠੀਕ ਹੋਈਆਂ ਅਪ੍ਰੈਲ ਦੇ ਵਿੱਚ ਵੀਡੀਓ ਪਾਈ ਹੈ। ਉਸ ਤੋਂ ਬਾਅਦ ਦੋ ਤਿੰਨ ਵੀਡੀਓ ਮੈਂ ਹੋਰ ਅਪਲੋਡ ਕੀਤੀਆਂ ਹੋਈਆਂ ਨੇ, ਪੂਰੀ ਡਿਟੇਲ ਯੋਗਾ ਜੋ ਵੀ ਹੈ ਉਹ ਸਾਰਾ ਮੈਂ ਉੱਥੇ ਸ਼ੇਅਰ ਕੀਤਾ ਹੋਇਆ, ਪਰ ਚਲੋ ਤੁਸੀਂ ਦੇਖ ਲਓ ਇੱਕ ਵਾਰ ਹਨਾ। ਉਸ ਤੋਂ ਬਾਅਦ ਦੋ ਵੀਡੀਓ ਮੈਂ ਇੱਕ ਹੁਣ ਐਂਡ 'ਚ ਆ ਥੋੜ੍ਹੇ ਦਿਨ ਪਹਿਲਾਂ ਹੀ ਪਾਈ ਹੈ, ਰਾਈਸ ਦੀ ਜਿਹੜੀ ਕਰੀਮ ਬਣਾਈ ਹੈ ਚੌਲਾਂ ਦੀ ਜਾਣੀ ਕਿ ਹਨਾ, ਉਹ ਵੀ ਪਿਗਮੈਂਟੇਸ਼ਨ ਲਈ ਬਹੁਤ ਵਧੀਆ, ਤੁਸੀਂ ਉਹ ਵੀ ਬਣਾ ਸਕਦੇ ਹੋਗੇ, ਕਿਉਂਕਿ ਉਹ ਕਰੀਮ ਆ ਜਿਹੜੀ ਇਹ ਪਿਗਮੈਂਟੇਸ਼ਨ ਹੋ ਗਿਆ, ਜਿਵੇਂ ਕਿ ਸਨ ਟੈਨ ਹੋ ਗਈ ਹਨਾ, ਜਿਵੇਂ ਏਅਰਲਾਈਨਸ, ਡਾਰਕ ਸਪੋਟ ਹਨਾ, ਇੱਦਾਂ ਸਾਰੀਆਂ ਲਈ, ਜਿਵੇਂ ਕਿ ਆਲ ਸਕਿਨ ਟਾਈਪ ਲਈ ਇਹ ਹੈਗੀ, ਕੋਈ ਵੀ ਭੈਣ ਇਹਨੂੰ ਵਰਤ ਸਕਦੀ। ਇਹ ਨਹੀਂ ਹੈਗਾ ਵੀ ਹੈ ਨਾ ਮਤਲਬ ਕਿ ਸਕਿਨ ਦਾ ਹਿਸਾਬ ਹੁੰਦਾ, ਜਿਵੇਂ ਕਿਸੇ ਦੀ ਆਇਲੀ ਹੁੰਦੀ ਆ ਜਾਂ ਸੈਂਸਿਟਿਵ ਸਕਿਨ ਆ ਜਾਂ ਫਿਰ ਡਰਾਈ ਆ ਹਨਾ, ਇਹ ਕੁਛ ਨਹੀਂ ਹੈਗਾ, ਸਾਰੀਆਂ ਭੈਣਾਂ ਇਹਨੂੰ ਲਾ ਸਕਦੇ ਨੇ। ਆਲ ਸਕਿਨ ਟਾਈਪ ਇਹ ਜਿਹੜੀ ਕਰੀਮ ਆਗੀ, ਇਹ ਵਿੱਚ ਕੁਛ ਨਹੀਂ, ਪੰਜ ਤੋਂ ਸੱਤ ਦਿਨਾਂ ਆਪਾਂ ਬਣਾ ਕੇ ਇਹਨੂੰ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ, ਰੂਮ ਟੈਂਪਰੇਚਰ ਦੇ ਵਿੱਚ ਆਪਾਂ ਨਹੀਂ ਰੱਖ ਸਕਦੇ ਹਨਾ। ਇਹ ਵੀ ਜਿਹੜੀ ਪਿਗਮੈਂਟੇਸ਼ਨ ਤੋਂ ਕਾਫੀ ਆਪਾਂ ਨੂੰ ਪ੍ਰੋਬਲਮ ਤੋਂ ਹਨਾ, ਮਤਲਬ ਕਿ ਵਧੀਆ ਸ਼ਾਈਨ ਵੀ ਦੇਖੋ ਚਿਹਰਾ ਕਰਦਾ ਤੇ ਟਾਈਟ ਵੀ ਹੁੰਦੀ ਆਪਣੀ ਸਕਿਨ ਹਨਾ। ਕਈ ਵਾਰ ਆਪਣੀ ਸਕਿਨ ਥੋੜ੍ਹੀ ਇਕੱਠੀ ਜਿਹੀ ਹੋ ਜਾਂਦੀ ਆ, ਸਕਿਨ ਟਾਈਟ ਵੀ ਹੁੰਦੀ ਆ, ਤੁਸੀਂ ਮੇਰਾ ਦੇਖ ਸਕਦੇ ਹੋ। ਮੈਨੂੰ ਕਾਫੀ ਦਿਨ ਹੋ ਗਏ ਟਰਾਈ ਕਰਦੀ ਨੂੰ ਇਹ ਜਿਹੜੀ ਹਨਾ ਕਰੀਮ ਬਣਾਈ ਹੈਗੀ, ਇਹ ਪਿਗਮੈਂਟੇਸ਼ਨ ਦੇ ਲਈ ਵੀ ਬਹੁਤ ਵਧੀਆ। ਉਸ ਤੋਂ ਬਾਅਦ ਇੱਕ ਵੀਡੀਓ ਹੋਰ ਵੀ ਅਪਲੋਡ ਕੀਤਾ ਹੋਇਆ ਮੇਰਾ, ਉਹ ਹੈਗਾ ਵੀਡੀਓ ਜਿਵੇਂ ਕਿ ਮ ਜਿਹੜੀ ਮਸੂਰ ਦੀ ਦਾਲ ਹੁੰਦੀ, ਜਿਹੜੀ ਪੀਲੀ ਦਾਲ ਹੁੰਦੀ ਹੈਗੀ ਹੈ ਨਾ, ਅਤੇ ਉਹ ਨਹੀਂ ਆਪਾਂ ਲੈਣੀ, ਜਿਹੜੀ ਰੈੱਡ ਹੁੰਦੀ ਹੈ ਉਹ ਲੈਣੀ ਹੈਗੀ। ਉਹ ਦਾਲ ਦਾ ਬਣਾਇਆ ਹੋਇਆ ਮੈਂ ਪੈਕ, ਉਹ ਵੀ ਤੁਸੀਂ ਦੇਖ ਸਕਦੇ ਹੋ। ਉਹ ਮਤਲਬ ਕਿ ਪੂਰੀ ਫੇਸ਼ੀਅਲ ਕਿੱਟ ਦੀ ਤਰ੍ਹਾਂ ਮੈਂ ਬਣਾ ਕੇ ਦਿਖਾ ਦੱਸਿਆ ਹੋਇਆ ਗਾ ਤੁਹਾਨੂੰ ਵੀ ਇਸ ਤਰ੍ਹਾਂ ਇਹਨੂੰ ਟਰਾਈ ਕਰ ਸਕਦੇ ਹੋ। ਉਹਨੂੰ ਆਪਾਂ ਜਿਹੜਾ ਪੈਕ ਉਹਦਾ ਉਹ ਡੇਲੀ ਆਪਾਂ ਪਿਗਮੈਂਟੇਸ਼ਨ ਦੇ ਲਈ ਉਹ ਨਹੀਂ ਆਉਂਦੇ, ਉਹਦੇ ਨਾਲ ਪਿਗਮੈਂਟੇਸ਼ਨ ਮਾੜੇ ਮੋਟੀਆਂ ਛਾਈਆਂ ਹੈਗੀਆਂ ਨੇ ਉਹਨੂੰ ਵੀ ਫਰਕ ਪੈ ਜੂ, ਪਰ ਆਉਣ ਨਹੀਂ ਦਿੰਦੀ ਚਿਹਰੇ 'ਤੇ ਛਾਈਆਂ ਨੂੰ ਹੁਣ ਇਹ ਜਿਹੜਾ ਪੈਕ ਆ, ਇਹ ਵੀ ਤੁਸੀਂ ਟਰਾਈ ਕਰ ਸਕਦੇ ਹੋ। ਬਾਕੀ ਯੋਗਾ ਜੋ ਵੀ ਮੈਂ ਪਾਣੀ ਪੀਣ ਜਿੰਨਾ ਪੀਤਾ ਹਨਾ, ਸਾਰੀ ਵੀਡੀਓ ਮੇਰੀ ਸ਼ੇਅਰ ਕੀਤੀ ਹੋਈ ਹੈਗੀ। ਕਿਹੜੇ ਮੈਂ ਕੈਪਸੂਲ ਕੈਪਸੂਲ ਤੁਹਾਨੂੰ ਦੱਸ ਦਿੰਦੀ ਹਾਂ, ਵਿਟਾਮਿਨ ਈ ਦੇ ਚਾਰ ਸੌ ਦੇ ਲੈਣੇ ਨੇ ਆਪਾਂ ਈਵੀਓਨ ਦੇ, ਉਹਨੂੰ ਰਾਤ ਨੂੰ ਦੁੱਧ ਨਾਲ ਇੱਕ ਕੈਪਸੂਲ ਜਿਹੜਾ ਆਪਾਂ ਖਾ ਸਕਦੇ ਹਾਂਗੇ, ਠੀਕ ਆ ਜੀ। ਉਸ ਤੋਂ ਬਾਅਦ ਆਪਾਂ ਦਹੀਂ ਵੀ ਖਾ ਲਓ ਦੋ ਟਾਈਮ, ਕਿਉਂਕਿ ਦਹੀਂ ਦੇ ਵਿੱਚ ਵੀ ਕੈਲਸ਼ੀਅਮ ਕਾਫੀ ਮਾਤਰਾ ਦੇ ਵਿੱਚ ਹੁੰਦਾ ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਜੀ ਸਾਰਾ ਹਨਾ। ਆਪਾਂ ਬਨਾਨਾ ਸ਼ੇਕ ਵੀ ਜਿਵੇਂ ਕਿ ਮੈਂ ਪੀਂਦੀ ਹਾਂ, ਕਈ ਵਾਰ ਮਿਸ ਹੋ ਜਾਂਦਾ, ਚਲੋ ਉਹ ਤਾਂ ਕੋਈ ਗੱਲ ਨਹੀਂ ਵੀ ਇੱਕ ਦੋ ਦਿਨ ਹਨਾ ਵਿੱਚ ਦੀ, ਉਹ ਵੀ ਪੀਂਦੀ ਹਾਂ ਡੇਲੀ ਹਨਾ। ਅਤੇ ਬਾਕੀ ਪਾਣੀ ਜਿਵੇਂ ਕਿ ਆਪਾਂ ਛੇ ਗਲਾਸ ਪੀਂਦੇ ਹਾਂ, ਅੱਠ ਪੀ ਸਕਦੇ ਹਾਂ, ਅੱਠ ਨਹੀਂ ਪੀਤੇ ਜਾਂਦੇ ਤਾਂ ਛੇ ਪੀ ਲਓ ਹਨਾ, ਇਹ ਵੀ ਆ। ਯੋਗਾ ਵੀ ਦੱਸਿਆ ਹੋਇਆ ਹੈਗਾ ਮੈਂ ਤੁਹਾਨੂੰ, ਕਪਾਲ ਭਾਤੀ ਹਨਾ, ਉਹ ਕਰ ਸਕਦੇ ਆਂਗੇ ਆਪਾਂ ਕਪਾਲ ਭਾਤੀ ਯੋਗਾ ਹਨਾ।
ਤੇ ਇਹ ਵੀ ਬਹੁਤ ਵਧੀਆ ਹੈ, ਜਿਵੇਂ ਕਿ ਸਕਿਨਾਂ ਦੇ ਲਈ ਤਾਂ ਇਹ ਬਹੁਤ, ਬਾਕੀ ਤਾਂ ਇਹ ਕਾਫੀ ਬਿਮਾਰੀਆਂ ਲਈ ਠੀਕ ਆ, ਕਰਦਾ ਠੀਕ ਜਾਣੀ ਕਿ, ਪਰ ਜਿਹੜੀ ਸਕਿਨ ਲਈ ਇਹ ਸਪੈਸ਼ਲ ਬਹੁਤ ਸ਼ਾਈਨ ਆਉਂਦੀ ਇਹਦੇ ਨਾਲ, ਛਾਈਆਂ ਵਗੈਰਾ ਦੀ ਪ੍ਰੋਬਲਮ ਆ ਜਿਹੜੀ ਦੂਰ ਹੁੰਦੀ। ਇਹਨੂੰ ਰੈਗੂਲਰ ਹੀ ਕਰੋ, ਸਟੈਪ ਵਾਈਜ਼ ਸਟੈਪ ਕਰ ਲਓ, ਕਿਉਂਕਿ ਜੇ ਆਪਾਂ ਮਿੰਟ ਦੇ ਹਿਸਾਬ ਨਾਲ ਕਰਦੇ ਹਾਂ ਵੀ ਦਸ ਮਿੰਟ ਕਰੀਏ ਜਾਂ ਆਪਾਂ ਵੀਹ ਮਿੰਟ ਕਰੀਏ, ਹਨਾ, ਉਹ ਨਹੀਂ ਹੁੰਦਾ ਹੈਗਾ। ਮੇਰੇ ਤੋਂ ਵੀ ਨਹੀਂ ਹੁੰਦਾ, ਮੈਂ ਵੀ ਸਟੈਪ ਹੀ ਗਿਣਦੇ, ਜਾਣੀ ਕਿ ਜਿਵੇਂ ਤਿੰਨ ਸੌ ਸਟੈਪ ਤੱਕ ਮੈਂ ਪਹੁੰਚ ਗਈ ਹਾਂ। ਹੁਣ ਤਾਂ ਕਾਫੀ ਦਿਨ ਹੋ ਗਏ ਮੈਂ ਯੋਗਾ ਕੀਤਾ ਨਹੀਂ ਹੈਗਾ, ਕਾਫੀ ਦਿਨ ਹੋ ਗਏ ਛੁੱਟੇ ਨੂੰ, ਬਸ ਘੋਲ ਜੀ ਕਰਕੇ ਹੁਣ ਇੱਕ ਵਾਰ ਜਦੋਂ ਆਪਾਂ ਉਹ ਕਰਦੇ ਨੇ ਹੋ ਜਾਂਦਾ, ਪਰ ਮੈਂ ਪਹਿਲਾਂ ਰੈਗੂਲਰ ਹੀ ਕੀਤਾ ਇਹ ਜਿਹੜਾ ਯੋਗਾ, ਪਰ ਇਹਦੇ ਨਾਲ ਕਾਫੀ ਜ਼ਿਆਦਾ ਮੈਨੂੰ ਫਾਇਦਾ ਹੋਇਆ ਗਾ। ਤੁਸੀਂ ਕਰ ਸਕਦੇ ਹੋ, ਜਿਵੇਂ ਸਟੈਪ ਗਿਣ ਲਓ, ਜਿਵੇਂ ਤੁਸੀਂ ਪੰਜਾਹ ਸਟੈਪ ਕਰ ਲਏ, ਵੀਹ ਸਟੈਪ ਕਰ ਲਏ, ਪੰਜਾਹ ਕਰ ਲਏ, ਉਸ ਤੋਂ ਬਾਅਦ ਫਿਰ ਸੌ ਦਾ ਆ ਜਾਓ ਜਾਂ ਫਿਰ ਸੱਤਰ ਤੇ ਆ ਜਾਓ ਪੰਜਾਹ ਤੋਂ, ਹਨਾ, ਇੱਦਾਂ ਵਧਾਉਂਦੇ ਜਾਓ। ਫਿਰ ਨਾਲੇ ਆਪਣਾ ਰੂਟੀਨ ਜਿਹਾ ਬਣ ਜਾਂਦਾ, ਹਨਾ, ਆਪਣਾ ਮਤਲਬ ਦਮ ਜਿਹੜਾ ਪੱਕ ਜਾਂਦਾ ਗਾ। ਕੋਈ ਵੀ ਆਪਾਂ ਚਾਹੇ ਯੋਗਾ, ਹਨਾ, ਕੋਈ ਵੀ ਆਪਾਂ ਐਕਸਰਸਾਈਜ਼ ਕਰਦੇ ਆ। ਇੱਕ ਹੋਰ ਦੱਸੀ ਹੋਈ ਆ ਨਹਾਉਣ ਟਾਈਮ, ਜਿਵੇਂ ਕਿ ਉਹ ਮੈਂ ਤੁਹਾਨੂੰ ਦੱਸ ਵੀ ਦਿੰਦੀ ਆ, ਇਹ ਵੀ ਤੁਹਾਨੂੰ ਦੱਸ ਦਿੰਦੀ ਹੈਗੀ। ਜਿਵੇਂ ਕਿ ਆਪਾਂ ਐਵੇਂ ਬਹਿ ਕੇ ਨਹਾਉਣ ਟਾਈਮ ਕਰਨਾ ਇਹ ਵਾਲਾ ਜਿਹੜਾ, ਇੱਕ ਵਾਰ ਆਪਾਂ ਨਹਾਉਣ ਟਾਈਮ ਕਰਨਾ ਗਾ, ਇੱਥੋਂ ਲੈ ਕੇ ਇੱਥੋਂ ਐਂ ਕਰਨਾ ਗਾ, ਇਹ ਖੱਬੀ ਸਾਈਡ ਕਰਨਾ, ਇਹ ਇੱਦਾਂ ਇੱਦਾਂ ਆਹ ਚੀਜ਼ ਮੈਂ ਮਸਲਣਾ ਆਪਾਂ ਨੇ। ਤੇ ਉਦੋਂ ਬਾਅਦ ਇਹ ਮਸਲ ਕੇ ਆਪਾਂ ਫਿਰ ਇੱਧਰਲੇ ਸਾਈਡ, ਜਿਹੜੇ ਆਪਣੇ ਸੱਜੀ ਸਾਈਡ ਹੈ ਨਾ, ਇੱਥੋਂ ਆਪਾਂ ਹਲਕਾ ਹਲਕਾ ਮਸਲਣਾ, ਆਹ ਚੀਜ਼ ਦੀ ਮਸਾਜ ਕਰਨੀ ਹਲਕੀ ਹਲਕੀ। ਇਹ ਆਪਾਂ ਕਰ ਸਕਦੇ ਹਾਂ, ਨਹਾਉਣ ਟਾਈਮ ਵੀ ਕਰ ਸਕਦੇ ਹਾਂ, ਸਵੇਰ ਟਾਈਮ ਵੀ ਕਰ ਸਕਦੇ ਹਾਂ। ਆਪਾਂ ਨਹਾਉਣ ਟਾਈਮ ਕਰੀਏ ਤਾਂ ਇਹ ਜ਼ਿਆਦਾ ਵਧੀਆ, ਇਹਦੇ ਨਾਲ ਕੈਲਸ਼ੀਅਮ ਦੀ ਜਿਹੜੀ ਪ੍ਰੋਬਲਮ ਹੁੰਦੀ ਉਹ ਕਾਫੀ ਤੱਕ ਹੱਦ ਤੱਕ ਦੂਰ ਹੁੰਦੀ ਹੈ। ਜਿਹੜਾ ਕਪਾਲ ਭਾਤੀ ਦਾ ਉਹ ਫਿੰਗਰ ਰਿੰਗ ਹੁੰਦੀ ਹੈ ਜਿਹੜੀ, ਆਪਣੀ ਫਿੰਗਰ ਰਿੰਗ ਨੂੰ ਇਸ ਤਰ੍ਹਾਂ ਅੰਗੂਠੇ ਦੇ ਨਾਲ ਟੱਚ ਕਰਕੇ ਇੱਦਾਂ ਰੱਖਣਾ ਗਾ ਆਪਾਂ, ਐਵੇਂ ਸਿੱਧੀ ਚੌਂਕੜੀ ਮਾਰਨੀ ਹੈ। ਪਰ ਚਲੋ ਮੈਂ ਬੈੱਡ ਤੇ ਬੈਠੀ ਹਾਂ, ਬੈੱਡ ਤੋਂ ਉਨਾ ਵਧੀਆ ਨਹੀਂ ਹੁੰਦਾ ਜਿੰਨਾ ਆਪਾਂ ਨੀਚੇ ਬੈਠ ਕੇ ਕਰ ਸਕਦੇ ਯੋਗੇ ਨੂੰ। ਇਸ ਤਰ੍ਹਾਂ ਆਪਾਂ ਇਹਨੂੰ ਐਵੇਂ ਰੱਖ ਕੇ ਇਸ ਤਰ੍ਹਾਂ ਜਿਹੜਾ ਢਿੱਡ ਨੂੰ ਪੂਰਾ ਆਪਾਂ ਮਤਲਬ ਹਿਲਾਉਣਾ ਗਾ, ਇੱਦਾਂ ਕਰਨਾ ਆਪਾਂ, ਜਿਹੜਾ ਸਾਹ ਉੱਪਰ ਨੂੰ ਖਿੱਚਣਾ ਇਸ ਤਰ੍ਹਾਂ, ਐਵੇਂ ਕਰ ਸਕਦੇ ਤੁਸੀਂ। ਇਹ ਸਟੈਪ ਬਾਈ ਸਟੈਪ ਕਰੋ, ਪੰਜਾਹ ਸਟੈਪ ਕਰ ਲਓ, ਵੀਹ ਸਟੈਪ ਤੋਂ ਸ਼ੁਰੂ ਕਰ ਲਓ, ਹਨਾ, ਉਹ ਤੁਹਾਡਾ ਜਿੰਨਾ ਤੁਹਾਡਾ ਸਰੀਰ ਝੱਲ ਸਕਦਾ ਉਨਾ ਕਰ ਲਓ, ਕਿਉਂਕਿ ਇੱਕਦਮ ਤੋਂ ਆਪਾਂ ਇੰਨੀ ਐਕਸਰਸਾਈਜ਼ ਵੀ ਨਹੀਂ ਕਰ ਸਕਦੇ, ਹਨਾ। ਪਾਣੀ ਪੀਓ ਵੱਧ ਤੋਂ ਵੱਧ, ਦਹੀਂ ਖਾਓ, ਫਰੂਟ ਵਗੈਰਾ ਖਾਓ। ਈਵੀਓਨ ਦੇ ਜਿਹੜੇ ਕੈਪਸੂਲ ਨੇ ਉਹ ਤੁਸੀਂ ਦੋ ਟਾਈਮ ਲਓ। ਇਸ ਤਰ੍ਹਾਂ ਦੇ ਕਾਫੀ ਜਿਹੜੇ ਮੈਂ ਪੈਕ ਬਣਾਉਣੇ ਦੱਸੇ ਹੋਏ ਨੇ ਨਾ, ਉਹ ਵੀ ਤੁਸੀਂ ਬਣਾ ਕੇ ਲਾ ਸਕਦੇ ਹੋ। ਚਲੋ ਜੀ, ਇਹੀ ਸੀਗਾ ਅੱਜ ਦਾ। ਤੇ ਜਿਹੜਾ ਇੱਕ ਕਮੈਂਟ ਸ਼ਾਇਦ ਹੋਰ ਸੀ, ਹੁਣ ਮੇਰੇ ਦਿਮਾਗ ਦੇ ਵਿੱਚ ਨਹੀਂ ਹੈਗਾ, ਹੁਣ ਚਲੋ ਉਹ ਕੱਲ੍ਹ ਨੂੰ ਦੇ ਦਾਂਗੇ ਆਪਾਂ ਰਿਪਲਾਈ, ਫਿਰ ਵੀਡੀਓ ਵੀ ਕਾਫੀ ਲੰਮਾ ਹੋਈ ਜਾਂਦਾ, ਹਨਾ, ਫਿਰ ਇਹ ਵੀ ਹੋ ਜਾਂਦਾ ਦੇਖਣਾ ਵੀ ਔਖਾ ਹੋ ਜਾਂਦਾ ਗਾ। ਤੇ ਇਹ ਦੋ ਯੋਗੇ ਨੇ, ਤੁਸੀਂ ਰੈਗੂਲਰ ਕਰੋ ਯੋਗੇ, ਇਹ ਬਹੁਤ ਜ਼ਿਆਦਾ ਜਿਹੜਾ ਫਰਕ ਪੈਂਦਾ ਗਾ। ਬਾਕੀ ਕੈਪਸੂਲ ਖਾਓ, ਡੇਲੀ ਖਾਓ ਰਾਤ ਨੂੰ, ਹਨਾ। ਇਹ ਸਸਤੀ ਨੇ, ਤੀਹ ਕੁ ਰੁਪਏ ਦਾ ਪੱਤਾ ਹੀ ਆਉਂਦਾ, ਹਨਾ, ਇਹ ਤੀਹ ਕੁ ਰੁਪਏ ਦਾ ਪੱਤਾ ਆਉਂਦਾ। ਇਹ ਜ਼ਿਆਦਾ ਮਹਿੰਗੇ ਵੀ ਨਹੀਂ, ਕਿਉਂਕਿ ਡਾਕਟਰ ਕਈ ਵਾਰ ਦੇ ਦਿੰਦੇ ਨੇ। ਮੈਨੂੰ ਵੀ ਇੱਕ ਵਾਰ ਇੱਕ ਸੌ ਸੱਤਰ ਦਾ ਦਿੱਤਾ ਸੀ, ਇੱਕ ਸੌ ਸੱਤਰ ਦਾ ਦਿੱਤਾ ਸੀ ਇੱਕ ਵਾਰ ਇੱਕ ਡਾਕਟਰ ਨੇ ਨਾ, ਉਹਨਾਂ ਨੇ ਬਸ ਤੀਹ ਰੁਪਏ ਵਾਲਾ ਵੀ ਕਾਫੀ ਹੈ ਜੀ। ਮੈਂ ਤੀਹ ਰੁਪਏ ਵਾਲੇ ਖਾਧੇ ਨੇ, ਮੈਂ ਤੁਹਾਨੂੰ ਕਹਾਂ ਇੱਕ ਸੌ ਸੱਤਰ ਵਾਲਾ ਤਾਂ ਉਹ ਵੀ ਚਲੋ ਧੋਖੇ 'ਚ ਆ ਗਿਆ, ਹਨਾ, ਇਹਨਾਂ ਨੂੰ ਨਹੀਂ ਪਤਾ ਸੀਗਾ। ਜਦੋਂ ਉਹਨਾਂ ਨੇ ਕਹਿਤਾ ਵੀ ਖਾਣੇ ਨੇ, ਉਹਨਾਂ ਨੇ ਮਹਿੰਗੇ ਦੇ ਤੇ, ਹਨਾ।
ਜਿਹੜੇ ਤੀਹ ਵਾਲੇ ਨੇਗੇ ਉਹ ਵੀ ਬਹੁਤ ਵਧੀਆ ਨੇਗੇ, ਤੀਹ ਰੁਪਏ ਦਾ ਪੱਤਾ ਹੁੰਦਾ, ਤੁਸੀਂ ਇਹ ਖਾਓ, ਪੰਜ ਛੇ ਪੱਤੇ ਖਾਓ, ਉਸ ਤੋਂ ਬਾਅਦ ਛੱਡ ਦਿਓ, ਫਿਰ ਤੁਸੀਂ ਦੁਬਾਰਾ ਮਤਲਬ ਕਿ ਦਸ ਦਿਨ ਛੱਡ ਦਿਓ, ਵਿੱਚ ਦੀ ਫੇਰ ਖਾ ਲਓ, ਇਸ ਤਰ੍ਹਾਂ ਕਰਕੇ ਖਾਓ, ਹਨਾ। ਤੇ ਬਸ ਇਹੀ ਹੁੰਦਾ ਆਇਰਨ ਦੀ ਤੇ ਆਪਾਂ ਨੂੰ ਕੈਲਸ਼ੀਅਮ ਦੀ ਘਾਟ ਜਿਹੜੀ ਹੁੰਦੀ ਆ, ਕਾਫੀ ਘਾਟ ਤਾਂ ਦੇਖੋ ਸਰੀਰ ਨੂੰ ਹੁਣ ਇਹ ਨਹੀਂ ਪਤਾ ਕਿਹੜੀ ਔਸ਼ਧੀ ਪੈ ਜੇ, ਪਰ ਦੇਖੋ ਫਰਕ ਪੈਂਦਾ ਇਹਦੇ ਨਾਲ ਜ਼ਰੂਰ। ਬਾਕੀ ਦਵਾਈ ਵੀ ਮੈਂ ਖਾਧੀ ਹੈਗੀ, ਉਹ ਸਾਰੇ ਡਿਟੇਲ ਦੇ ਵਿੱਚ ਵੀਡੀਓ ਅਪਲੋਡ ਹੈਗੇ ਚੈਨਲ ਤੇ, ਤੁਸੀਂ ਉੱਥੇ ਜਾ ਕੇ ਦੇਖ ਲਓ, ਸਾਰੇ ਡਿਟੇਲ ਦੇ ਵਿੱਚ ਵੀਡੀਓ ਬਣਾਈ ਹੋਈ ਹੈਗੀ ਹੈ ਨਾ। ਚਲੋ ਜੀ, ਹੁਣ ਆਪਾਂ ਮੈਂ ਤੁਹਾਨੂੰ ਫੋਨ ਵੀ ਦਿਖਾਉਣੀ ਆਪਣਾ ਕਿਹੜਾ ਫੋਨ ਲਿਆ, ਕਿਉਂਕਿ ਇਸ ਤੇ ਮੇਰੀ ਹੁਣ ਵੀਡੀਓ <laughs> ਬਣ ਰਹੀ ਆ। ਮੇਰਾ ਪਹਿਲਾਂ ਵਾਲਾ ਫੋਨ ਆ ਸੈਮਸੰਗ ਦਾ, ਦੇਖੋ, ਜਿਹਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਹੁਣ ਵੀ ਇਹਨੂੰ ਮੈਂ ਵੇਚਿਆ ਨਹੀਂ ਹੈਗਾ, ਮੈਂ ਕਿਹਾ ਵੀ ਵੇਚਣਾ ਨਹੀਂ ਹੈਗਾ, ਇਹਨੂੰ ਵੀ ਰੱਖਾਂਗੇ। ਸਿਮ ਮੇਰਾ ਇਸੇ ਦੇ ਵਿੱਚ ਸਿਰਫ ਜਿਹੜਾ ਮੈਂ ਹੁਣ ਨਿਊ ਫੋਨ ਆ ਮੇਰਾ, ਇਹਦੇ ਵਿੱਚ ਮੈਂ ਵੀਡੀਓ ਹੀ ਬਣਾ ਕੇ ਵੀਡੀਓ ਅਪਲੋਡ ਕਰਦੀ ਹਾਂ ਬਸ। ਇਹ ਮੇਰਾ ਫੋਨ ਆ, ਮੇਰੇ ਜਿਹੜਾ ਸਿਮ ਹੈਗਾ ਇਸੇ ਵਿੱਚ ਹੀ ਹੈਗਾ, ਪਰ ਇਹਨੂੰ ਮੈਂ ਨਹੀਂ ਵੇਚਣਾ। ਪਹਿਲਾਂ ਕਲੇਰ ਸਾਹਿਬ ਨੂੰ ਦੇਣਾ ਸੀ, ਕੈਂਸਲ ਕਰਤਾ, ਮਨ ਨਹੀਂ ਕਰਿਆ। ਚਲੋ ਕੋਈ ਨਹੀਂ, ਜੇ ਚਲਾਉਣਾ ਹੋਊਗਾ ਚਲਾ ਵੀ ਲੈਣਗੇ, ਪਰ ਘਰ ਵਿੱਚ ਹੀ ਰੱਖਾਂਗੇ ਆਪਣੇ, ਹਨਾ, ਕਿਉਂਕਿ ਹੁੰਦੀ ਹੈ ਜਿਹਦੇ ਨਾਲ ਵਿਚਾਰੇ ਨੇ ਇਹਨੇ ਬਹੁਤ ਟਾਈਮ ਟਪਾਇਆ ਬਹੁਤ, ਹਨਾ। ਤਿੰਨ ਚਾਰ ਸਾਲ ਹੋ ਗਏ ਨਾ ਮੇਰੇ ਕੋਲ ਇਹ ਫੋਨ ਨੂੰ, ਤਿੰਨ ਚਾਰ ਸਾਲ ਹੋ ਗਏ ਮੇਰੇ ਕੋਲ ਇਹ ਫੋਨ ਨੂੰ। ਇੱਕ ਦਿਨ ਵੀ ਮੈਂ ਮਤਲਬ ਕਿ ਨਹੀਂ ਕਦੇ ਵੀ ਇਹਨੂੰ ਕੁਛ ਨਹੀਂ ਹੋਣ ਦਿੱਤਾ, ਡਿੱਗਣ ਜਾਂ ਫੁੱਟਣ ਕੁਛ ਨਹੀਂ ਇਹਨੂੰ ਹੋਇਆ। ਬਸ ਗਲਾਸ ਗਾਰਡ ਤੇ ਜ਼ਰੂਰ ਇਹਦੇ ਤੇੜ ਆਈ ਸੀਗੀ, ਹੋਰ ਇਹਨੂੰ ਕੁਛ ਨਹੀਂ ਹੋਇਆ ਜੀ। ਓਕੇ ਚੱਲਦਾ, ਬੈਟਰੀ ਬੂਟਰੀ ਸਭ ਇਹਦੀ ਓਕੇ ਆ, ਹਨਾ। ਤੇ ਮੈਂ ਕਿਹਾ ਫਿਰ ਕਿਉਂ ਦੇਣਾ, ਹਨਾ, ਚਲੋ ਕੰਪਨੀ ਦਾ ਤਾਂ ਹੈਗਾ। ਚਲੋ ਜੀ, ਫਿਰ ਆਪਾਂ ਹੁਣ ਤੁਹਾਨੂੰ ਫੋਨ ਵੀ ਦਿਖਾਉਂਦੇ ਆ ਮੈਂ ਕਿਹੜਾ ਲਿਆ ਗਾ। ਵੈਸੇ ਬਾਰਾਂ ਮਿੰਨੀ ਹੈਗਾ, ਬੇਟੇ ਨੇ ਸਭ ਤੋਂ ਜਿਹੜਾ ਉੱਪਰ ਆ ਹੁਣ ਸ਼ਾਇਦ ਪੰਦਰਾਂ ਮੈਕਸ ਮੈਕਸ ਪ੍ਰੋ ਪਤਾ ਨਹੀਂ ਕਿਹੜਾ ਉਹ ਲਿਆ ਗਾ, ਹਨਾ। ਤੇ ਮੇਰੇ ਕੋਲ ਬਾਰਾਂ ਮਿੰਨੀ ਆ ਗਿਆ, ਸਨ ਪਿੰਦਰ ਕੋਲ ਹੈਗਾ ਚੌਦਾਂ ਚੌਦਾਂ ਪ੍ਰੋ ਮੈਕਸ, ਉਹਦੇ ਕੋਲ ਉਹ ਆ ਗਿਆ ਜੀ। ਚਲੋ ਇਸ ਇਸ ਤਰ੍ਹਾਂ ਕਰਕੇ ਸਨੀ ਕੋਲ ਸਭ ਤੋਂ ਵੱਡਾ ਆ ਗਿਆ ਹਜੇ, ਜਿਹੜਾ ਹੁਣ ਉਹ ਆਊਗਾ ਸੈਕਿੰਡ ਸੋਲਾਂ ਪਤਾ ਨਹੀਂ ਕਿੰਨਾ, ਹਨਾ, ਉਹ ਆਊਗਾ। ਬਸ ਇਸ ਤੋਂ ਉੱਪਰ ਹਜੇ ਉਹ ਕੋਈ ਨਹੀਂ ਹੈਗਾ ਜਿਹੜਾ ਸਨੀ ਨੇ ਲਿਆ। ਤੇ ਸਨੀ ਵਾਲਾ ਫੋਨ ਮੇਰੇ ਕੋਲ ਆਉਣਾ ਸੀ ਜੀ, ਉਹ ਪਿੰਦਰ ਨੇ ਲੈ ਲਿਆ। ਪਿੰਦਰ ਵਾਲਾ ਫੋਨ ਸੀ ਜਿਹੜਾ ਉਹ ਮੇਰੇ ਕੋਲ ਆ ਗਿਆ। ਇਸ ਤਰ੍ਹਾਂ ਕਰਕੇ ਅਸੀਂ ਆਪਣੇ ਫੋਨ ਇੱਕ ਦੂਜੇ ਨਾਲ ਉਹ ਕਰ ਲਏ, ਹਨਾ। ਸਣੀ ਨੇ ਨਵਾਂ ਲੈ ਲਿਆ, ਸਣੀ ਵਾਲਾ ਪਿੰਦਰ ਕੋਲ ਆ ਗਿਆ, ਪਿੰਦਰ ਵਾਲਾ ਮੇਰੇ ਕੋਲ ਆ ਗਿਆ ਬਾਰਾਂ ਮਿੰਨੀ। ਚਲੋ ਦੇਖਦੇ ਇਹਦੇ ਨਾਲ ਕੁਆਲਿਟੀ ਦਾ ਕਿੰਨਾ ਕੁ ਫਰਕ ਪੈਂਦਾ, ਹਨਾ। ਵੀਡੀਓ ਕੁਆਲਿਟੀ ਕਹਿੰਦੇ ਵਧੀਆ ਹੁੰਦੀ ਹੈ, ਪਰ ਦੇਖਦੇ ਹਾਂ ਜੀ, ਤੁਸੀਂ ਵੀ ਦੱਸਿਓ ਮੈਨੂੰ, ਹਨਾ, ਵੀ ਕਿਵੇਂ ਲੱਗੀ ਤੁਹਾਨੂੰ ਇਹਦੇ ਵਿੱਚ। ਹੁਣ ਦੋ ਦਿਨ ਹੋ ਗਏ ਅਸੀਂ ਨਾਲ ਵੀਡੀਓ ਬਣਾ ਕੇ ਅਪਲੋਡ ਕਰਦੀ ਹਾਂ। ਚਲੋ ਜੀ, ਫਿਰ ਅੱਜ ਦਾ ਵਲੋਗ ਇੰਨਾ ਕਿ ਆਪਾਂ ਤੁਹਾਨੂੰ ਹੁਣ ਫੋਨ ਦਿਖਾ ਕੇ ਫਿਰ ਜੇ ਤੁਹਾਨੂੰ ਕੋਈ ਨਾ ਵੀ ਸਮਝ ਆਈ ਮਤਲਬ ਕਿ ਤਾਂ ਕੋਈ ਗੱਲ ਨਹੀਂ ਜੀ, ਤੁਸੀਂ ਮੈਨੂੰ ਦੁਬਾਰਾ ਕਮੈਂਟ ਕਰ ਦਿਓ। ਆਪਾਂ ਇੱਕ ਦਿਨ ਪੂਰੀ ਡਿਟੇਲ ਦੇ ਵਿੱਚ ਕਿੰਨਾ ਪਾਣੀ, ਐਕਸਰਸਾਈਜ਼ ਸਾਰੀ ਸਵੇਰ ਟਾਈਮ ਤੋਂ ਮੈਂ ਆਪਣਾ ਬਲੌਗ ਜਿਹੜਾ ਸ਼ੁਰੂ ਕਰ ਦੂੰਗੀ, ਉਹ ਸਾਰਾ ਤੁਹਾਡੇ ਨਾਲ ਅਪਲੋਡ ਕਰਕੇ ਤੁਹਾਨੂੰ ਵੀਡੀਓ ਮੈਂ ਦਿਖਾ ਦੂੰਗੀ, ਦੱਸ ਦੂੰ ਵੀ ਕੀ ਕੁਛ। ਠੰਡ ਲੱਗਦੀ ਆ? ਚਲੋ ਜੀ ਠੀਕ ਆ, ਫਿਰ ਤੁਹਾਨੂੰ ਹੁਣ ਫੋਨ ਦਿਖਾਉਂਦੇ ਆ। ਪਹਿਲਾਂ ਹੁਣ ਮੈਨੂੰ ਸੈਂਟੀ ਨੂੰ ਜਾਂ ਪਿੰਦਰ ਨੂੰ ਆਵਾਜ਼ ਲਗਾਉਣੀ ਪਊਗੀ, ਕਿਉਂਕਿ ਫਿਰ ਮੈਂ ਇਸ ਵਿੱਚ ਵੀਡੀਓ ਬਣਾਉਣੀ, ਹੁਣ ਉਹਨਾਂ ਦੇ ਫੋਨ ਦੇ ਵਿੱਚ ਹੀ ਬਣਾਉਣੀ ਪਊਗੀ। ਇਹਦੇ ਵਿੱਚ ਫਿਰ ਮੇਰਾ ਹੁਣ ਇਹਦੇ ਵਿੱਚ ਮਤਲਬ ਕਿ WhatsApp ਵਗੈਰਾ ਨਹੀਂ ਚਲਾਇਆ ਹੋਇਆ ਜਿਹੜਾ ਮੈਂ ਹੁਣ ਇਹਦੇ 'ਚ ਹਜੇ ਚਲਾਉਣਾ ਗਾ। ਚਲੋ ਜੀ, ਫਿਰ ਦਿਖਾਉਣੇ ਤੁਹਾਨੂੰ ਹੁਣ ਕਿਹੜਾ ਫੋਨ ਲਿਆ ਗਾ। ਲਓ ਜੀ, ਆਹ ਫੋਨ ਲਿਆ ਆਪਾਂ ਬਾਰਾਂ ਮਿੰਨੀ, ਦੇਖੋ।
ਕਾਫੀ ਇੰਤਜ਼ਾਰ ਕਰਨ ਤੋਂ ਬਾਅਦ ਜਿਹੜਾ ਫੋਨ ਆਪਣੇ ਹੱਥ 'ਚ ਆਇਆਗਾ। ਇਹ ਬਹੁਤ ਟਾਈਮ ਤੋਂ ਮੈਨੂੰ ਇਹਦਾ ਵੇਟ ਸੀ ਵੀ ਫੋਨ ਮੈਨੂੰ ਮਿਲੂਗਾ, ਪਰ ਇਦੂੰ ਵੱਡੇ ਦੀ ਉਮੀਦ ਸੀ, ਪਰ ਚਲੋ ਕੋਈ ਗੱਲ ਨਹੀਂ, ਆਪਾਂ ਇਦੂੰ ਵੱਡਾ ਵੀ ਲੈ ਲਾਂਗੇ। ਥੋੜਾ ਹੀ ਛੋਟਾ ਇਹ ਹੈ ਨਾ, ਬਾਰਾਂ ਮਿੰਨੀ, ਇਹ ਬਾਰਾਂ ਮਿੰਨੀ ਹੈ।
ਹੂੰ ਬਾਰਾਂ ਮਿੰਨੀ।
ਪਿੰਦਰ ਕੋਲੇ ਹੈਗਾ ਤੇਰਾਂ, ਤੇਰਾਂ।
ਤੇਰਾਂ।
ਅੱਛਾ, ਸਨੀ ਕੋਲ ਪੰਦਰਾਂ ਪ੍ਰੋ ਮੈਕਸ ਹੈ।
ਪ੍ਰੋ।
ਠੀਕ ਆ, ਇਹ ਹੋ ਗਿਆ ਜੀ। ਚਲੋ ਕੋਈ ਨਾ, ਆਪਣੇ ਕੋਲੇ ਵੀ ਆ ਜਾਊ ਕਦੇ, ਹਨਾ ਆਂਟੀ?
ਹੂੰ।
ਹੂੰ, ਚਲੋ ਆਹ।